ਹਾਂਜੀ ਦਰਸ਼ਕੋ, ਸਵਾਗਤ ਹੈ ਤੁਹਾਡਾ Dhillon dairy fram ਤੇ। ਤੇ ਅੱਜ ਵੀਰ ਜੀ ਆਪਾਂ ਲਿਆਂਦੀਆਂ ਇਸ ਵੀਡੀਓ ਦੇ ਵਿੱਚ ਦੋ ਵਹਿੜਾਂ। ਤਾਂ ਵੇਖ ਸਕਦੇ ਜੇ, ਇੱਕ ਵੀਰ ਜੀ ਡੱਬੀ ਵਹਿੜ ਆ ਤੇ ਦੂਜੇ ਨੰਬਰ ਤੇ ਆ ਗਈ ਆ ਜੀ ਸਾਹੀਵਾਲ ਪੱਖ ਦੇ ਵਿੱਚ। ਤੇ ਵੀਰ ਜੀ ਇਹ ਗਰਮੀਆਂ ਦੇ ਤੋਹਫੇ ਆ, ਕਿਸੇ ਵੀ ਵੀਰ ਨੇ ਲੈਣੇ ਹੋਣ ਤੇ ਆਪਣੇ ਨਾਲ ਸੰਪਰਕ ਕਰ ਸਕਦਾ ਹੈ ਜੀ। ਤੇ ਆਹ ਵਹਿੜ ਵੇਖ ਸਕਦੇ ਵੀਰ ਜੀ, ਬਾਕੀ ਤੁਸੀਂ ਇਹਦਾ ਅਡਰ ਕੁਆਲਿਟੀ ਚੈੱਕ ਕਰ ਸਕਦੇ ਜੇ। ਵੀਰ ਜੀ ਇਸ ਵਕਤ ਨਾ ਚੋਈ ਚਵਾਈ ਵਹਿੜ ਜੀ ਆ। ਬਾਕੀ ਤੁਸੀਂ ਤਾਂ ਥਣਾਂ ਥਣਾਂ ਤੋਂ ਵੇਖ ਸਕਦੇ ਆ, ਪੂਰੀਆਂ ਵਿੱਥੀਆਂ ਵਿੱਥੀਆਂ ਥਣ ਲੱਗਾ, ਮੁੱਠੀ ਚਵਾਈ ਵਾਲਾ ਵਧੀਆ ਥਣ ਆ ਜੀ। ਤੇ ਕਿਸੇ ਵੀਰ ਨੇ ਲੈਣੀ ਹੋਣ ਆਪਣੇ ਸੰਪਰਕ ਕਰ ਸਕਦਾ ਵੀਰ ਜੀ। ਆਹ ਵੇਖ ਸਕਦੇ ਜੇ, ਕਰਮਾਂ ਵਾਲੀ ਦੇ ਚੰਮ ਚੁੰਮ ਪੂਰਾ ਚੜਿਆ ਜੀ, ਪੂਰੀ ਐ ਪਿੱਠ ਪੁੜੇ ਤੋਂ ਰਾਜੀ ਆ ਜੀ। ਹਾਂਜੀ, ਆਹ ਚੈੱਕ ਕਰ ਸਕਦੇ ਵੀਰ ਜੀ ਵੈੜ। ਵੀਰ ਜੀ ਦੁੱਧ ਹੈਗਾ ਇਹਦੇ ਥੱਲੇ ਕੋਈ 14-15 ਕਿਲੋ। ਹਾਂਜੀ, ਤੇ ਸੂਈ ਨੂੰ ਅੱਜ ਵੀਰ ਜੀ ਇਹਨੂੰ ਘੱਟ ਕਰੀਬ ਤੋਂ ਕਰੀਬ ਕੋਈ ਮਹੀਨੇ ਕੁ ਦਾ ਸਮਾਂ ਹੋ ਗਿਆ ਹੈ ਜੀ। ਹਾਂਜੀ, ਆਹ ਵੀ ਚੈੱਕ ਕਰ ਸਕਦੇ ਜੀ ਵੈੜ, ਪੂਰੀ ਕਰਮਾਂ ਵਾਲੀ ਲੰਮੀ ਲੰਮੀ ਆ, ਨਾ ਬਹੁਤ ਹੀ ਵੱਡੀਆਂ ਚ ਆ ਤੇ ਨਾ ਬਹੁਤ ਹੀ ਛੋਟੀਆਂ ਚ ਆ, ਮੀਡੀਅਮ ਜਿਹੀ ਹਾਈਟ ਆ। ਕਿਸੇ ਵੀ ਨਾਲ ਲੈਣੀ ਹੋਵੇ ਤੇ ਆਪਣੇ ਸੰਪਰਕ ਕਰ ਸਕਦਾ ਵੀਰ ਜੀ। ਇਹ ਵੈੜ ਦੇ ਦਾਂਗੇ ਆਪਾਂ 40,000 ਰੁਪਏ ਦੀ, 40,000 ਚੋਂ ਮਾਣ ਤਾਨ ਖੁੱਲ੍ਹੇ ਕਰ ਦਾਂਗੇ। ਕਿਸੇ ਵੀਰ ਨੇ ਲੈਣੀ ਹੋਵੇ ਆਪਣੇ ਨਾਲ ਸੰਪਰਕ ਕਰ ਸਕਦਾ ਹੈ। ਤੇ ਆ ਵੀਰ ਜੀ ਦੂਜੇ ਨੰਬਰ ਤੇ ਵੱਛੀ ਆ ਗਈ ਜੀ, ਪਹਿਲਣ ਸੱਜਰ ਸੂਈ ਆ, ਵੇਖ ਸਕਦੇ ਵੀਰ ਜੀ। ਤੇ ਹਵਾਨੇ ਨੂੰ ਥੋੜ੍ਹੀ ਜਿਹੀ ਭਲ ਭੁਲ ਜਿਹੀ ਹੈਗੀ ਆ ਤੇ ਬਹਿਣੀ ਵਾਲੇ ਬੰਨੇ ਐ ਪੂਰੀ ਕਲੀਅਰ ਆ। ਤੇ ਬੌਲਾ ਹੈ ਕੋਈ 10 ਤੋਂ 12 ਕਿਲੋ। ਤੇ ਵੀਰ ਜੀ ਜਦੋਂ ਦੁੱਧ ਤੋਂ ਬੌਲੇ ਤੋਂ ਡਰਾਈ ਹੋ ਕੇ ਕੋਈ 17-18 ਲੀਟਰ ਬੌਲਾ ਦੁੱਧ ਭਰਾਊਗੀ ਜੀ। ਮੁੱਠੀ ਚਵਾਈ ਵਾਲਾ ਵਧੀਆ ਥਣ ਆ, ਵਿੱਥੀ ਵਿੱਥੀ ਤੁਸੀਂ ਪੂਰੀ ਵੇਖ ਸਕਦੇ ਜੇ। ਆਹ ਵੇਖ ਸਕਦੇ ਜੇ, ਥਣ ਥੁਣ ਐ ਪੂਰਾ ਮੁੱਠੀ ਚਵਾਈ ਵਾਲਾ ਜੀ, ਲਾਗੇ ਤੋਂ ਵੇਖ ਸਕਦੇ, ਚੈੱਕ ਕਰੋ। ਆਹ ਵੱਛੀ ਦੇ ਫੇਸ ਕੁਆਲਿਟੀ ਜੇ। ਤੇ ਜੇ ਵੀਰ ਜੀ ਇਹ ਸਾਰੀ ਮੂੰਹ ਦੋ ਦੰਦ ਆ, ਦੋ ਦੰਦ ਪਲੂਣ ਵੱਛੀ ਆ ਜੀ। ਬਾਕੀ ਲੰਮੀ ਲੰਮੀ ਪੂਰੀ ਆ ਤੇ ਇਹਦੀ ਵੀ ਅਜੇ ਜ਼ਿਆਦਾ ਮੰਨ ਲਓ ਹਾਈਟ ਨਹੀਂ, ਮੀਡੀਅਮ ਜਿਹੀ ਆ, ਨਾ ਜ਼ਿਆਦਾ ਬਹੁਤੀ ਵੱਡੀ ਤੇ ਨਾ ਬਹੁਤੀ ਛੋਟੀ ਆ ਜੀ, ਮੀਡੀਅਮ ਜਿਹੀ ਹਾਈਟ ਆ। ਤੇ ਇਹਦੇ ਵੀਰ ਜੀ ਜਨਮ ਦਿੱਤਾ ਜੇ ਫੀਮੇਲ ਕਾਫ ਨੂੰ, ਅੱਜ ਦੂਜਾ ਦਿਨ ਹੋਇਆ ਜੇ ਸੂਈ ਨੂੰ। ਆਹ ਫੀਮੇਲ ਕਾਫ ਇਹਦੇ ਮਗਰ ਵੱਛੀ ਆ ਗਈ ਜੇ। ਤੇ ਵੀਰ ਜੀ ਇਹਦਾ ਡਿਮਾਂਡ ਇਹਦੀ ਕਰਦੇ ਆ 48,000 ਰੁਪਈਆ, 45,000 ਰੁਪਈਏ ਦੀ ਵੱਛੀ ਹਾਂ ਨਾ ਦੇ ਦਾਂਗੇ। 45,000 ਚੋਂ ਵੀ 2000 ਰੁਪਈਆ ਮਾਣ ਤਾਨ ਕਰ ਦਾਂਗੇ, ਜਿਹੜਾ ਵੀਰ ਆਪਣੇ ਆਪ ਫੋਨ ਲਾਵੇ ਸਹੀ, 2000 ਰੁਪਈਆ ਮਾਣ ਤਾਨ ਕਰ ਦਾਂਗੇ। ਤੇ ਬਾਕੀ ਵੀਰ ਜੀ ਵੱਛੀ ਬਹੁਤ ਸ਼ਾਨਦਾਰ ਜੇ, ਚੈੱਕ ਕਰ ਸਕਦੇ ਜੇ। ਹਾਂਜੀ, ਕਿਸੇ ਵੀਰ ਨੇ ਵੱਛੀ ਲੈਣੀ ਹੋਵੇ ਤੇ ਆਪਣੇ ਦਿੱਤੇ ਗਏ ਨੰਬਰ 'ਤੇ ਸੰਪਰਕ ਕਰ ਸਕਦਾ ਹੈ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਤਾਂ ਕਿ ਤੁਹਾਡੇ ਰਿਸ਼ਤੇਦਾਰ ਵੀ ਲੈ ਸਕਣ ਜੇ ਕਿਸੇ ਨੂੰ ਪਸ਼ੂ ਦੀ ਲੋੜ ਹੋਵੇ ਕਿਸੇ ਵੀ ਤਰ੍ਹਾਂ ਦੇ। ਵੀਰ ਜੀ ਹਰ ਟਾਈਮ ਆਪਣੇ ਤੋਂ 8 ਤੋਂ 7 ਪਸ਼ੂ ਅਵੇਲੇਬਲ ਹੀ ਰਹਿੰਦੇ ਆ ਤੇ ਕਿਸੇ ਵੀਰ ਨੇ ਲੈਣੇ ਹੋਣ ਤੇ ਆਪਣੇ ਨਾਲ ਸੰਪਰਕ ਕਰ ਸਕਦਾ ਹੈ। ਤੇ ਵੀਰ ਜੀ ਆਪਣੀ ਐਡਰੈਸ ਹੈਗਾ ਜੀ ਪਿੰਡ ਕੈਰੋਂ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਤੇ ਵੀਰ ਜੀ ਜਦੋਂ ਤੁਸੀਂ ਕੈਰੋਂ ਪੈਲਸ ਜਾਓਗੇ, ਗ੍ਰੈਂਡ ਕੈਰੋਂ ਪੈਲਸ ਦੇ ਲਾਗੋਂ ਸੜਕ ਮੁੜਦੀ ਹੈ ਗੁਰਦੁਆਰਾ ਬਾਬਾ ਗੁਨੀਆਂ ਨੂੰ। ਸਿੱਧੀਆਂ ਵੀਰ ਜੀ ਆਪਣੀਆਂ ਬਾਈਕਾਂ ਦੇ ਵਿੱਚ ਸੜਕ ਆ ਜਾਂਦੀ ਜੇ, ਤਾਂ ਆਪਣੇ ਨਾਲ ਫੋਨ ਤੇ ਸੰਪਰਕ ਕਰ ਲਿਓ ਤੇ ਕੋਈ ਚੱਕਰ ਨਹੀਂ। ਜਿਹੜੇ ਵੀਰ ਨੇ ਵੱਛੀਆਂ ਲੈਣੀਆਂ ਹੋਣਗੀਆਂ ਤੇ ਆਈਨੇ ਵੀਰ ਜੀ ਆਹ ਦੂਜਾ ਸੂਆ ਸੂਈ ਜੇ, ਉਹ ਪਹਿਲੇ ਸੂਏ ਸੂਈ ਜੇ, ਕਿਸੇ ਵੀ ਨੇ ਲੈਣੀ ਹੋਵੇ ਸੰਪਰਕ ਕਰ ਲਿਓ। ਓਕੇ।